ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ, ਜਿੱਥੇ ਭਰਦੇ ਗੋਲਕ ਗੱਲੇ। ਡੁਗਡੁਗੀ ਵਜਾਵਣ ਵੰਡ ਛਕਣ ਦੀ, ਉਹ ਖਾਂਦੇ ਕੱਲਮ ਕੱਲੇ। ਬੁੱਲ੍ਹਿਆ ਕਾਮਿਆਂ ਘਰ ਦੀਵਾ ਨਾ ਬੱਤੀ, ਉਹ ਵੇਹਲ ਰੁਸ਼ਨਾਵਣ ਚੱਲੇ। ਨੱਚਣ ਲੱਗੀ ਨੇ ਘੁੰਡ ਕੀ ਕੱਢਣਾ, ਬਸ ਜੋ ਚੱਲੇ ਸੋ ਚੱਲੇ। ਆ ਬੁੱਲ੍ਹਿਆ ਚੱਲ ਪੜ੍ਹ ਸੁਣ ਖ਼ਬਰਾਂ, ਹਰ ਕੌਮ ਦੂਜੀ ਨੂੰ ਖੱਲੇ। ਉਹਦੀ ਮਰਜ਼ੀ ਤੋਂ ਬਿਨਾਂ ਸਾਰਾ ਕੁਝ ਈ ਚੱਲਦਾ ਏ, ਬਸ ਇੱਕੋ ਪੱਤਾ ਨਾ ਹੱਲੇ। ਸੋ ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ, ਜਿੱਥੇ ਭਰਦੇ ਗੋਲਕ ਗੱਲੇ। ਡੁਗਡੁਗੀ ਵਜਾਵਣ ਵੰਡ ਛਕਣ ਦੀ, ਉਹ ਖਾਂਦੇ ਕੱਲਮ ਕੱਲੇ।